ਵੀ ਚੋਬਰ ਦੁਕਾਨ ਤੇ ਬੈਠੇ ਨੇ ਤੇ ਇੱਥੇ ਆਨੇ ਆਪਣੇ ਕੋਲ ਸ਼ਰਾਰਤੀ ਨਿਆਣੇ ਤੇ ਆਪਣੇ ਨਾਲ ਗੇਮਾਂ ਪਾਉਣ ਨੂੰ ਫਿਰਦੇ।
ਕਿਹੜੀ ਗੇਮ ਆ ਭਾਈ ਇਹ?
ਦੇਖੋ ਕਿਹੜੀ ਗੇਮ ਪਾਉਂਦੇ ਆ ਇਹ।
ਪਾਓ ਫਿਰ, ਮੇਰੇ ਨਾਲ ਪਾਓ, ਮੇਰੇ ਨਾਲ ਪਾਓ।
ਨਹੀਂ ਨਹੀਂ, ਖੜੇ ਦੀ ਆ ਵੀਰੇ, ਵੀਰੇ, ਖੜੇ ਦੀ ਆ, ਖੜੇ ਦੀ ਆ, ਖੜੇ ਦੀ ਆ, ਖੜੇ ਦੀ ਆ, ਖੜੇ ਦੀ
ਵੀਰੇ ਬੈਠੇ ਦੀ ਆ, ਵੀਰੇ ਬੈਠੇ ਬੈਠੇ ਦੀ ਏਦਾਂ ਹੀ ਹੁੰਦੀ ਆ, ਬੈਠੇ ਦੀ ਆ ਵੀਰੇ, ਬੈਠੇ ਦੀ ਆ।
ਖੜੇ ਦੀ, ਖੜੇ ਦੀ। ਹਾਂ
ਤੁਹਾਡੀ ਨਾ ਹੁਣ ਪਿੱਠਾਂ ਹਿਲਾਇਆ ਕਰਨੀਆਂ ਮੈਂ ਜਦ ਵੀ ਤੁਸੀਂ ਮੇਰੇ ਕੋਲ ਪਹੁੰਚ ਗਏ ਉਰੇ।
ਹੁਣ ਤਾਂ ਇਹ ਗਏ, ਇਹ ਬਚ ਕੇ ਰਹਿਣ ਮੇਰੇ ਤੋਂ, ਹੁਣ ਬਚ ਕੇ। ਇਹਨਾਂ ਨੂੰ ਝੰਮਣ ਦਾ ਤੇ ਦੋ ਨਮੂਨੇ ਹੋਰ ਨੇ ਤੇ ਆਪਾਂ ਨੂੰ ਆਪਣੀਆਂ ਕਲਾਕਾਰੀਆਂ ਕਰਕੇ ਦਿਖਾਉਂਦੇ ਜੋ ਕਿ ਆਪਾਂ ਕਰਕੇ ਛੱਡ ਚੁੱਕੇ ਆ। ਤੇ ਫਿਰ ਆਪਾਂ ਪਹੁੰਚਦੇ ਆ ਆਪਣੇ ਕੰਮ ਤੇ, ਜਿੱਥੇ ਆਪਾਂ ਨੇ ਬਾਲਣ ਚਰਾਉਣਾ ਹੁੰਦਾ। ਮਿੱਤਰੋ, ਇੱਥੇ ਆਉਂਦੇ ਆ ਤੇ ਬਾਲਣ ਚਰਾਉਂਦੇ ਆ ਤੇ ਉਹੀ ਫਿਰ ਕੰਮ ਕਾਰ ਦੇਖਦੇ ਦੇਖਦੇ ਆਪਣਾ ਆ ਜਾਂਦਾ ਘਰ ਤੋਂ ਫੋਨ ਕਿ ਤੁਹਾਡਾ ਪਾਰਸਲ ਆ ਚੁੱਕਿਆ ਜਨਾਬ ਜੀ। ਤੇ ਆਪਾਂ ਪਾਰਸਲ ਖੋਲਦੇ ਤੇ ਵਿੱਚੋਂ ਨਿਕਲਦੇ ਅਲਟਰਾ ਵਾਚ। ਅਲਟਰਾ ਵਾਚ ਦੇ ਨਾਲ ਆਪਾਂ ਪੰਗੇ ਲੈਂਦੇ ਆ, ਬਾਹਰ ਕੱਢਦੇ, ਖੁਸ਼ੀ ਬਹੁਤ ਆ ਮਿੱਤਰੋ ਅਲਟਰਾ ਵਾਚ ਲੈ ਕੇ। ਅਲਟਰਾ ਵਾਚ ਲੈਂਦੇ ਆ ਤੇ ਇਹਨੂੰ ਸਟਾਰਟਿੰਗ ਸ਼ੂਟਿੰਗ ਕਰਦੇ ਆ, ਮੱਥਾ ਮਾਰਦੇ ਆ, ਫਿਰ ਵਿਹਲੇ ਟਾਈਮ ਦਾ ਮਿੱਤਰੋ ਨਵਾਬ ਨਾਲ ਪੰਗੇ ਨਾ ਲਈਏ, ਕਿੱਦਾਂ ਹੋ ਸਕਦਾ? ਨਵਾਬ ਨਾਲ ਪੰਗੇ ਲੈਂਦੇ ਆ ਤੇ ਇੱਥੇ ਹੀ ਕਰਦੇ ਆ ਆਪਾਂ ਅੱਜ ਦੇ ਬਲੌਗ ਦੀ।